ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਕੈਨੇਡਾ ਤੋਂ ਹੁਣ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਜਿਹੜੇ ਵੀ ਪੰਜਾਬੀ ਭਾਰਤੀ ਸਾਲ ਦੋ ਹਜ਼ਾਰ ਛੱਬੀ ਦੇ ਦੌਰਾਨ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ ਹਨ, ਉਹਨਾਂ ਦੇ ਲਈ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਨਵੇਂ ਦਰਵਾਜ਼ੇ ਖੋਲ੍ਹ ਦਿੱਤੇ ਗਏ ਹਨ। ਜੀ ਹਾਂ, ਕੈਨੇਡਾ ਦੇ ਵਿੱਚ ਹੁਣ ਸਾਲ ਦੋ ਹਜ਼ਾਰ ਛੱਬੀ ਦੇ ਜੂਨ ਮਹੀਨੇ ਦੇ ਵਿੱਚ ਫੀਫਾ ਵਰਲਡ ਕੱਪ ਹੋਣ ਜਾ ਰਿਹਾ ਹੈ, ਜਿਸ ਦੇ ਕਾਰਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਦਸ ਲੱਖ ਤੋਂ ਵੱਧ ਪੰਜਾਬੀ ਭਾਰਤੀਆਂ ਨੂੰ ਟੂਰਿਸਟ ਵਿਜ਼ਟਰ ਵੀਜ਼ੇ ਜਾਰੀ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਕਿ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਮੀਗ੍ਰੇਸ਼ਨ ਵੈਬਸਾਈਟ ਦੇ ਉੱਤੇ ਇੱਕ ਨਵਾਂ ਪੋਰਟਲ ਲਾਂਚ ਕਰ ਦਿੱਤਾ ਹੈ, ਜਿਸ ਦੇ ਤਹਿਤ ਜਿਹੜੇ ਵੀ ਪੰਜਾਬੀ ਭਾਰਤੀ ਫੀਫਾ ਵਰਲਡ ਕੱਪ ਦੇਖਣ ਦੇ ਲਈ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਹੁਣ ਦਿਲ ਖੋਲ੍ਹ ਕੇ ਵੀਜ਼ੇ ਜਾਰੀ ਕੀਤੇ ਜਾਣਗੇ। ਜੀ ਹਾਂ, ਜੇਕਰ ਕਿਸੇ ਕੋਲ ਸਪਾਂਸਰਸ਼ਿਪ ਹੈ, ਉਸ ਦਾ ਵੀਜ਼ਾ ਤੇ ਹੰਡਰਡ ਪਰਸੈਂਟ ਜਿਹੜਾ ਕਿ ਅਪਰੂਵ ਕੀਤਾ ਜਾਵੇਗਾ। ਇਸ ਤੋਂ ਇਲਾਵਾ ਹੋਟਲ ਬੁਕਿੰਗ ਦੇ ਉੱਤੇ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਵੀਜ਼ੇ ਅਪਰੂਵ ਕੀਤੇ ਜਾਣਗੇ, ਕਿਉਂਕਿ ਫੀਫਾ ਵਰਲਡ ਕੱਪ ਦੇ ਲਈ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਹ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਓਪਨ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਵੈਬਸਾਈਟ ਦੇ ਉੱਤੇ ਨਵਾਂ ਪੋਰਟਲ ਲਾਂਚ ਕਰਦਿਆਂ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਵੀ ਪੰਜਾਬੀ ਭਾਰਤੀ ਕੈਨੇਡਾ ਦੇ ਵਿੱਚ ਫੀਫਾ ਵਰਲਡ ਕੱਪ ਦੇਖਣ ਆਉਣਾ ਚਾਹੁੰਦੇ ਹਨ, ਉਹ ਖਾਸ ਤੌਰ ਦੇ ਉੱਤੇ ਉਹਨਾਂ ਨੂੰ ਆਪਣੀ ਫਾਈਲ ਦੇ ਵਿੱਚ ਮੈਂਸ਼ਨ ਕਰਨਾ ਹੋਵੇਗਾ ਕਿ ਉਹ ਸਿਰਫ ਫੀਫਾ ਵਰਲਡ ਕੱਪ ਹੀ ਦੇਖਣ ਆਉਣਾ ਚਾਹੁੰਦੇ ਹਨ, ਤਾਂ ਜੋ ਕਿ ਉਹਨਾਂ ਦੇ ਵੀਜ਼ੇ ਨੂੰ ਜਲਦ ਤੋਂ ਜਲਦ ਅਪਰੂਵ ਕੀਤਾ ਜਾਵੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਰਤੀ ਜੋ ਕਿ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਜਾਣਾ ਚਾਹੁੰਦੇ ਆ, ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਰਿਫਿਊਜ਼ਲ ਦਰ ਦੇਖਣ ਨੂੰ ਮਿਲੀ ਸੀ, ਪਰ ਹੁਣ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਪੰਜਾਬੀਆਂ ਦੇ ਕੋਲ ਵੱਡਾ ਮੌਕਾ ਹੈ ਕਿ ਫੀਫਾ ਵਰਲਡ ਕੱਪ ਦੇ ਨਾਂ ਦੇ ਉੱਤੇ ਪੰਜਾਬੀ ਭਾਰਤੀ ਆਪਣਾ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਹਨ ਅਤੇ ਇਸ ਦਾ ਅਪਰੂਵਲ ਰੇਟ ਵੀ ਜਿਹੜਾ ਕਿ ਹੰਡਰਡ ਪਰਸੈਂਟ ਰੱਖਿਆ ਗਿਆ ਹੈ। ਸੋ ਸੌ ਪਰਸੈਂਟ ਵੀਜ਼ੇ ਜਿਹੜੇ ਉਹ ਜਾਰੀ ਕੀਤੇ ਜਾਣਗੇ। ਹੋ ਸਕਦਾ ਹੈ ਕਿ ਵਿੱਚੋਂ ਥੋੜ੍ਹੇ ਵੀਜ਼ੇ ਰਿਫਿਊਜ਼ ਵੀ ਕੀਤੇ ਜਾਣ, ਪਰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਦਿਲ ਖੋਲ੍ਹ ਕੇ ਇਸ ਦੇ ਉੱਤੇ ਵੀਜ਼ੇ ਜਾਰੀ ਕੀਤੇ ਜਾਣਗੇ। ਤੇ ਤੁਹਾਨੂੰ ਦੱਸ ਦਈਏ ਕਿ ਕਿਸੇ ਦਾ ਵੀ ਵੀਜ਼ਾ ਇਸ ਦੇ ਵਿੱਚ ਰਿਫਿਊਜ਼ ਜੇਕਰ ਹੁੰਦਾ ਹੈ ਤੇ ਉਸ ਨੂੰ ਸਾਰੇ ਦੇ ਸਾਰੇ ਪੈਸੇ ਵੀ ਅੰਬੈਸੀ ਦੇ ਵੱਲੋਂ ਵਾਪਸ ਮੋੜ ਦਿੱਤੇ ਜਾਣਗੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਦਾ ਹੀ ਫਰਾਡ ਹੁਣ ਪੰਜਾਬ ਦੇ ਵਿੱਚ ਅਤੇ ਭਾਰਤ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਪੰਜਾਬ ਦੇ ਏਜੰਟ ਆ, ਉਹਨਾਂ ਦੇ ਵੱਲੋਂ ਪੰਜਾਬੀਆਂ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਫੀਫਾ ਵਰਲਡ ਕੱਪ ਦੇ ਉੱਤੇ ਧੜਾ ਧੜ ਕੈਨੇਡਾ ਦੇ ਵੱਲੋਂ ਵੀਜ਼ੇ ਜਾਰੀ ਕੀਤੇ ਜਾਣਗੇ, ਪਰ ਤੁਹਾਨੂੰ ਦੱਸ ਦਈਏ ਕਿ ਅਜਿਹਾ ਕੁਝ ਵੀ ਨਹੀਂ ਹੈ। ਸੋ ਜੇਕਰ ਤੁਹਾਡੀ ਫਾਈਲ ਸਟਰੋਂਗ ਹੈ, ਤੁਹਾਡੇ ਕੋਲ ਸੋਰਸ ਆਫ ਇਨਕਮ ਹੈ, ਵਧੀਆ ਤੁਹਾਡੀ ਇਨਕਮ ਹੈ, ਸੋ ਫੇਰ ਹੀ ਤੁਸੀਂ ਆਪਣਾ ਵੀਜ਼ਾ ਅਪਲਾਈ ਕਰੋ, ਨਹੀਂ ਤਾਂ ਤੁਹਾਡੀ ਵੀ ਰਿਫਿਊਜ਼ਲ ਆ ਸਕਦੀ ਹੈ। ਸੋ ਕੈਨੇਡਾ ਦੇ ਵੱਲੋਂ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਵੱਡੀ ਗਿਣਤੀ ਦੇ ਵਿੱਚ ਬੰਦ ਕਰ ਦਿੱਤੇ ਗਏ ਹਨ। ਸੋ ਠੱਗ ਏਜੰਟ ਜਿਹੜੇ ਕਿ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੇ ਉੱਤੇ ਹਜ਼ਾਰਾਂ ਲੱਖਾਂ ਰੁਪਈਏ ਠੱਗਦੇ ਹਨ। ਸੋ ਉਹਨਾਂ ਦੇ ਕੋਲ ਹੁਣ ਇੱਕ ਨਵਾਂ ਰਾਹ ਲੱਭਾ ਹੈ ਉਹਨਾਂ ਨੂੰ ਕਿ ਉਹ ਫੀਫਾ ਵਰਲਡ ਕੱਪ ਦੇ ਨਾਂ ਦੇ ਉੱਤੇ ਹੀ ਹੁਣ ਆਪਣੀ ਇਮੀਗ੍ਰੇਸ਼ਨ ਕੰਪਨੀਆਂ, ਆਪਣੇ ਇਮੀਗ੍ਰੇਸ਼ਨ ਦਫ਼ਤਰ ਚਲਾਉਣਾ ਚਾਹੁੰਦੇ ਹਨ, ਕਿਉਂਕਿ ਕੈਨੇਡਾ ਦੇ ਵਿੱਚ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਹੁਣ ਲੱਗਣੇ ਬੰਦ ਹੋ ਚੁੱਕੇ ਹਨ। ਸੋ ਜੇਕਰ ਤੁਹਾਡੀ ਪ੍ਰੋਫਾਈਲ ਬਹੁਤ ਜ਼ਿਆਦਾ ਚੰਗੀ ਹੈ, ਤੁਹਾਨੂੰ ਲੱਖਾਂ ਦੇ ਵਿੱਚ ਇਨਕਮ ਹੈ ਮਹੀਨੇ ਦੀ, ਸੋ ਫੇਰ ਹੀ ਤੁਸੀਂ ਵੀਜ਼ਾ ਅਪਲਾਈ ਕਰੋ, ਜਾਂ ਫਿਰ ਤੁਹਾਡੀ ਸਰਕਾਰੀ ਜੌਬ ਹੈ ਫੇਰ ਹੀ ਵੀਜ਼ਾ ਅਪਲਾਈ ਕਰੋ, ਜਾਂ ਸਪਾਂਸਰਸ਼ਿਪ ਹੈ ਫੇਰ ਹੀ ਤੁਸੀਂ ਵੀਜ਼ਾ ਅਪਲਾਈ ਕਰੋ, ਨਹੀਂ ਤੇ ਤੁਹਾਡਾ ਵੀ ਵੀਜ਼ਾ ਜਿਹੜਾ ਕਿ ਰਿਫਿਊਜ ਹੋ ਜਾਵੇਗਾ।